ਜਿਹੜੇ ਮੋਦੀ ਨੇ ਕਾਲੇ ਕਾਨੂੰਨ ਬਣਾਏ ਆ, ਉਹਨਾਂ ਨੂੰ ਰੱਦ ਕਰਨ ਲਈ ਮੇਰਾ ਦਾਦਾ ਦਿੱਲੀ ਬੈਠਾ ਹੈ 2 ਮਹੀਨਿਆਂ ਦਾ। ਇਸ ਲਈ ਅਸੀਂ ਇਹ ਕਾਲੇ ਕਾਨੂੰਨ ਰੱਦ ਕਰਨ ਲਈ ਆਏ ਆ। ਇੱਥੇ ਸਾਰੇ ਬਜ਼ੁਰਗ ਵੀਰ ਸਾਰੇ ਇੱਥੇ ਆਏ ਹੋਏ ਨੇ ਕਾਲੇ ਕਾਨੂੰਨ ਰੱਦ ਕਰਨ ਲਈ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮੋਦੀ ਨੂੰ ਕਿ ਤੁਸੀਂ ਆਪਦੇ ਕਾਲੇ ਕਾਨੂੰਨ ਵਾਪਸ ਕਰੋ। ਸਾਰੇ ਸਾਡੇ ਮਤਲਬ ਵੱਡੇ ਤੋਂ ਵੱਡੇ ਸਾਰੇ ਦਾਦੇ ਪੜਦਾਦੇ ਸਾਰੇ ਬਾਹਰ ਬੈਠੇ ਨੇ ਤੇ ਉਹਨਾਂ ਲਈ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਓਨਾ ਟਾਈਮ ਬੈਠਾਂਗੇ ਜਿੰਨਾ ਟਾਈਮ ਮੋਦੀ ਕਾਲੇ ਕਾਨੂੰਨ ਨਹੀਂ ਰੱਦ ਕਰੇਗਾ।
ਅਸੀਂ ਟਰਾਇਲ ਵਿਖਾ ਰਹੇ ਹਾਂ ਭਾਰਤ ਸਰਕਾਰ ਨੂੰ, ਜੋ ਕਿ 26 ਜਨਵਰੀ ਵੱਲੋਂ 26 ਜਨਵਰੀ ਨੂੰ ਸਾਡੀਆਂ ਸਮੁੱਚੀਆਂ ਜਥੇਬੰਦੀਆਂ ਦੇਸ਼ ਦੀਆਂ ਜਿਹੜੀਆਂ ਦਿੱਲੀ ਦੇ ਵਿੱਚ ਬੈਠੀਆਂ, ਮੋਰਚਾ ਲੱਗਿਆ ਹੋਇਆ।
ਹਾਂਜੀ,
26 ਜਨਵਰੀ ਨੂੰ ਅਸੀਂ ਟਰੈਕਟਰ ਦੇਸ਼ ਦੇ ਕੋਨੇ-ਕੋਨੇ ਤੋਂ ਕੱਢ ਕੇ ਦਿੱਲੀ ਦੇ ਵਿੱਚ ਰੋਡ ਸ਼ੋਅ ਕਰਾਂਗੇ। ਅੱਜ ਅਸੀਂ ਉਹਨੂੰ ਟਰਾਇਲ ਵਿਖਾ ਰਹੇ ਹਾਂ।
Prime Uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਕੋਟਕਪੂਰੇ ਦੀਆਂ ਦਾਣਾ ਮੰਡੀ ਦੀਆਂ ਦਿਖਾ ਰਹੇ ਹਾਂ, ਜਿੱਥੋਂ ਟਰੈਕਟਰ ਇਕੱਠੇ ਹੋ ਕੇ ਅੱਜ ਰੈਲੀ ਕਰ ਰਹੇ ਆ। ਅਸੀਂ ਟਰੈਕਟਰ ਦੇ ਜਿਹੜੇ ਕਿਸਾਨ ਜਿਹੜੇ ਟਰੈਕਟਰ ਚਲਾ ਰਹੇ ਸੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਅੱਜ ਦਾ ਉਹਨਾਂ ਦਾ ਜਿਹੜਾ ਹੈਗਾ, ਬੇਸ਼ੱਕ ਦਿੱਲੀ ਦੇ ਵਿੱਚ ਟਰੈਕਟਰ ਰੈਲੀ ਕੀਤੀ ਗਈ ਹੈ, ਪਰ ਅੱਜ ਕੋਟਕਪੂਰਾ ਦੇ ਵਿੱਚ ਵੀ ਕਾਫੀ ਟਰੈਕਟਰ ਜਿਹੜੇ ਹੈਗੇ ਆ ਇੱਥੇ ਇਕੱਠੇ ਹੋ ਕੇ ਰੈਲੀ ਕਰ ਰਹੇ ਆ। ਅਸੀਂ ਕਿਸਾਨਾਂ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ, ਕਿਸ ਤਰ੍ਹਾਂ ਦੀ ਪਲਾਨਿੰਗ ਹੈ ਤੁਹਾਡੀ ਅੱਜ?
ਅੱਜ ਸਾਰਿਆਂ ਦੇ ਨਾਲ ਹੀ ਰਲ ਕੇ ਚੱਲਾਂਗੇ ਜੀ। ਅਸੀਂ ਦੇਖਦੇ ਹਾਂ ਕੀ ਵਿਚਾਰ ਆ ਜੋ ਕਰਨਗੇ ਸਾਡੇ।
ਇਹ ਜਿੰਨੇ ਵੀ ਟਰੈਕਟਰ ਆਏ ਆ ਤਕਰੀਬਨ ਫਰੀਦਕੋਟ ਜ਼ਿਲ੍ਹੇ 'ਚ, ਕਾਫੀ ਬਾਹਰੋਂ ਵੀ ਆਏ ਆ?
ਨਹੀਂ, ਇਹ ਫਰੀਦਕੋਟ, ਇਹ ਕੋਟਕਪੂਰਾ ਬਲਾਕ ਦੇ ਆ ਜੀ।
ਹਾਂਜੀ, ਕੋਟਕਪੂਰਾ ਬਲਾਕ ਦੇ ਆ।
ਹਾਂਜੀ ਹਾਂਜੀ।
ਸੋ ਕੋਟਕਪੂਰਾ ਬਲਾਕ ਤੋਂ ਇੱਥੇ ਪਹੁੰਚੇ, ਅਸੀਂ ਹੋਰ ਵੀ ਗੱਲਬਾਤ ਕਰਦੇ ਆ ਕਿ ਕਿੱਥੋਂ ਤੁਸੀਂ ਕਿੱਥੋਂ ਆਏ ਆ ਜੀ?
ਛੜਛੜੀ ਤੋਂ ਜੀ।
ਸਿਰਸੜੀ ਤੋਂ ਆ।
ਹਾਂਜੀ
ਲਗਭਗ ਕੋਟਕਪੂਰਾ ਬਲਾਕ ਦੇ ਹੀ ਸਾਰੇ?
ਹਾਂਜੀ, ਕੋਟਕਪੂਰਾ ਬਲਾਕ ਦੇ ਹੀ ਆ ਜੀ।
ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਬਲਾਕ ਦੇ ਟਰੈਕਟਰ ਜਿਹੜੇ ਹੈਗੇ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਟਰੈਕਟਰਾਂ ਦੀਆਂ ਕਿ ਕਾਫੀ ਟਰੈਕਟਰ ਜਿਹੜੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦਾਣਾ ਮੰਡੀ ਦੇ ਵਿੱਚੋਂ ਟਰੈਕਟਰ ਜਿਹੜੇ ਨਿਕਲ ਚੁੱਕੇ ਆ। ਅਸੀਂ ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਸਾਨੂੰ ਕੀ ਜਾਣਕਾਰੀ ਦਿੰਦੇ ਆ। ਕਿਸਾਨ ਯੂਨੀਅਨ ਦੇ ਇੰਦਰਜੀਤ ਜ਼ਿਲ੍ਹਾ ਸੈਕਟਰੀ ਸਾਡੇ ਨਾਲ ਜੁੜੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਇੰਦਰਜੀਤ ਜੀ, ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਤੁਹਾਡਾ? ਅੱਜ ਪ੍ਰੋਗਰਾਮ ਤੁਹਾਡਾ ਕਿਸ ਤਰ੍ਹਾਂ ਰੱਖਿਆ ਗਿਆ?
ਅੱਜ ਸਾਡਾ ਜਿਹੜਾ ਪ੍ਰੋਗਰਾਮ ਹੈ, ਅੱਜ ਸਾਡਾ ਦਿੱਲੀ ਦੇ ਵਿੱਚ ਵੀ ਬਹੁਤ ਵੱਡਾ ਟਰੈਕਟਰਾਂ ਦਾ ਰੋਡ ਸ਼ੋਅ ਹੈ ਔਰ ਇਹ ਅਸੀਂ ਟਰਾਇਲ ਵਿਖਾ ਰਹੇ ਹਾਂ ਭਾਰਤ ਸਰਕਾਰ ਨੂੰ, ਜੋ ਕਿ 26 ਜਨਵਰੀ ਵੱਲੋਂ 26 ਜਨਵਰੀ ਨੂੰ ਸਾਡੀਆਂ ਸਮੁੱਚੀਆਂ ਜਥੇਬੰਦੀਆਂ ਦੇਸ਼ ਦੀਆਂ ਜਿਹੜੀਆਂ ਦਿੱਲੀ ਦੇ ਵਿੱਚ ਬੈਠੀਆਂ, ਮੋਰਚਾ ਲੱਗਿਆ ਹੋਇਆ।
ਹਾਂਜੀ ਹਾਂਜੀ,
26 ਜਨਵਰੀ ਨੂੰ ਅਸੀਂ ਟਰੈਕਟਰ ਦੇਸ਼ ਦੇ ਕੋਨੇ-ਕੋਨੇ ਤੋਂ ਕੱਢ ਕੇ ਦਿੱਲੀ ਦੇ ਵਿੱਚ ਰੋਡ ਸ਼ੋਅ ਕਰਾਂਗੇ। ਅੱਜ ਅਸੀਂ ਉਹਨੂੰ ਟ੍ਰਾਇਲ ਵਿਖਾ ਰਹੇ ਹਾਂ।
ਅੱਜ ਜਿਹੜੇ ਟਰੈਕਟਰ ਜਿੰਨੇ ਵੀ ਤੁਸੀਂ ਤੁਹਾਡੇ ਇਕੱਠੇ ਹੋਏ ਆ, ਇਹ ਪੂਰੇ ਜ਼ਿਲ੍ਹੇ ਦੇ ਆ ਜਾਂ ਬਾਹਰੋਂ ਆਏ ਆ, ਕਿਸ ਤਰ੍ਹਾਂ ਹੈਗੇ ਆ?
ਇਹ ਕੇਵਲ ਸਾਡੇ ਬਲਾਕ ਕੋਟਕਪੂਰਾ ਦੇ ਹੈ। ਅੱਜ ਦਾ ਜਿਹੜਾ ਟਰੈਕਟਰ ਰੋਡ ਸ਼ੋਅ ਹੈ, ਕੇਵਲ ਕੋਟਕਪੂਰਾ ਬਲਾਕ ਦੇ ਟਰੈਕਟਰ ਹੈ। ਇਹ ਵੀ ਇੱਕ ਸ਼ਹਿਰ ਸ਼ਹਿਰ 'ਚ ਹੀ।
ਜੀ
ਅੱਜ ਤਾਂ ਅਸੀਂ ਟ੍ਰਾਇਲ ਹੀ ਵਿਖਾਉਣ ਲੱਗੇ। 26 ਤਰੀਕ ਦਾ ਅਸੀਂ ਦੱਸਣ ਲੱਗੇ ਸਰਕਾਰ ਨੂੰ, ਜੇਕਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਨਾ ਮੰਨਿਆ, ਆਉਣ ਵਾਲੇ ਦਿਨਾਂ ਦੀ 26 ਤਰੀਕ ਨੂੰ ਬਹੁਤ ਵੱਡਾ ਰੋਡ ਸ਼ੋਅ ਦਿੱਲੀ ਦੇ ਵਿੱਚ।
ਦੇਖਣ 'ਚ ਟਰੈਕਟਰ ਦਾ ਕਾਫੀ ਲੰਬੀ ਲਾਈਨ ਹੈ, ਅੰਦਾਜ਼ਾ ਕਿੰਨੇ ਕੁ ਟਰੈਕਟਰ ਹੈਗੇ ਹੋ
500 ਤੋਂ ਜ਼ਿਆਦਾ, 500 ਤੋਂ ਜ਼ਿਆਦਾ ਹੋਊਗਾ।
500 400 ਟਰੈਕਟਰ ਦੀ ਗਿਣਤੀ ਮੈਨੂੰ ਆ ਰਹੀ ਹੈ ਮਗਰੋਂ, ਵੈਸੇ ਮੈਂ ਹੁਣੀ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ।
ਜੀ? ਕਿੰਨੇ ਟਰੈਕਟਰ ਦੱਸ ਰਹੇ ਤੁਸੀਂ?
500-400 ਟਰੈਕਟਰ ਹੈ ਤਾਂ।
500 ਦੇ ਕਰੀਬ ਹੈਗਾ ਟਰੈਕਟਰ।
ਹਾਂਜੀ।
ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕੋਟਕਪੂਰੇ ਦੀਆਂ, ਜਿੱਥੇ ਕਿਸਾਨਾਂ ਵੱਲੋਂ ਅੱਜ ਟਰੈਕਟਰ ਰੈਲੀ ਜਿਹੜੀ ਕੱਢੀ ਜਾ ਰਹੀ ਹੈ ਔਰ ਇਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ 26 ਤਰੀਕ ਨੂੰ ਇਸ ਤੋਂ ਵੀ ਭਾਰੀ ਜਿਹੜੀ ਰੈਲੀ ਜਿਹੜੀ ਹੈਗੀ ਉਹ ਕੀਤੀ ਜਾਵੇਗੀ। ਅੱਛਾ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਰੈਲੀ ਨੂੰ ਲੈ ਕੇ?
ਸਾਡੇ ਭਰਾ, ਮੰਮੀ ਡੈਡੀ ਸਾਰੇ ਬਾਹਰ ਬੈਠੇ ਨੇ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮੋਦੀ ਨੂੰ ਕਿ ਤੁਸੀਂ ਆਪਦੇ ਕਾਲੇ ਕਾਨੂੰਨ ਵਾਪਸ ਕਰੋ।
ਜੀ,
ਸਾਰੇ ਸਾਡੇ ਮਤਲਬ ਵੱਡੇ ਤੋਂ ਵੱਡੇ ਸਾਰੇ ਦਾਦੇ ਪੜਦਾਦੇ ਸਾਰੇ ਬਾਹਰ ਬੈਠੇ ਨੇ ਤੇ ਉਹਨਾਂ ਲਈ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਟਾਈਮ ਬੈਠਾਂਗੇ ਜਿੰਨਾ ਟਾਈਮ ਮੋਦੀ ਕਾਲੇ ਕਾਨੂੰਨ ਨਹੀਂ ਰੱਦ ਕਰੇਗਾ।
ਇਸ ਸੰਘਰਸ਼ ਦੇ ਵਿੱਚ ਤੁਹਾਡੇ ਮਦਰ ਫਾਦਰ ਵੀ ਇੱਥੇ ਨਾਲ ਹੀ ਆਏ ਆ?
ਹਾਂਜੀ, ਸਾਰੇ ਨੇ।
ਬੱਚੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਹੋਰ?
ਜਿਹੜੇ ਮੋਦੀ ਨੇ ਕਾਲੇ ਕਾਨੂੰਨ ਬਣਾਏ ਆ, ਉਹਨਾਂ ਨੂੰ ਰੱਦ ਕਰਨ ਲਈ ਮੇਰਾ ਦਾਦਾ ਦਿੱਲੀ ਬੈਠਾ ਹੈ 2 ਮਹੀਨਿਆਂ ਦਾ। ਇਸ ਲਈ ਅਸੀਂ ਇਹ ਕਾਲੇ ਕਾਨੂੰਨ ਰੱਦ ਕਰਨ ਲਈ ਆਏ ਆ। ਇੱਥੇ ਸਾਰੇ ਬਜ਼ੁਰਗ ਵੀਰ ਸਾਰੇ ਇੱਥੇ ਆਏ ਹੋਏ ਨੇ ਕਾਲੇ ਕਾਨੂੰਨ ਰੱਦ ਕਰਨ ਲਈ।
Thank you. ਸੋ ਤੁਸੀਂ ਦੇਖ ਸਕਦੇ ਹੋ ਕਿ ਸੰਘਰਸ਼ ਜਿਹੜਾ ਹੈਗਾ ਬਿਲਕੁਲ ਜਿਹੜਾ ਹੈਗਾ ਪੂਰਾ ਸੰਘਰਸ਼ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਉਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਇੱਥੇ ਪਹੁੰਚੇ ਆ ਔਰ ਇਹਨਾਂ ਦੇ ਬਾਬੇ ਦਾਦੇ ਜਿਹੜੇ ਹੈਗੇ ਦਿੱਲੀ ਕਿਸਾਨ ਜਿਹੜੇ ਹੈਗੇ ਧਰਨੇ ਤੇ ਬੈਠੇ ਆ। ਸੋ ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੇ ਹੋ ਰਹੇ ਪ੍ਰੋਟੈਸਟ ਦੇ ਉੱਤੇ ਮੋਦੀ ਸਰਕਾਰ ਦੇ, ਸੈਂਟਰ ਸਰਕਾਰ ਤੇ ਕਿਸ ਤਰ੍ਹਾਂ ਦਾ ਦਬਾਅ ਪੈਂਦਾ। ਮੈਂ ਸੁਨੀਲ ਜੰਦਲ, Prime Uday, ਕੋਟਕਪੂਰਾ।